ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਦੀ ਤੁਹਾਨੂੰ ਇੱਕ ਹੋਰ ਵੱਡੀ ਖਬਰ ਦਾ ਰੁਖ ਕਰਦੇ ਹਾਂ ਆਪਾਂ। ਇਹ ਖਬਰ ਕੀ ਆ? ਬਹੁਤ ਦੁਖਦਾਈ ਖਬਰ ਆ। ਆਪ ਨੂੰ ਪਤਾ ਕਿ ਪਹਿਲਾਂ ਜਿਹੜਾ ਇਹ ਸਿਲਸਿਲਾ ਗਾ ਪੰਜਾਬ ਦੇ ਵਿੱਚ ਚੱਲਦਾ ਰਿਹਾ ਗਾ, ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਸੰਦੀਪ ਨੰਗਲ ਅੰਬੀਆਂ ਦਾ ਕਤਲ ਹੋਇਆ, ਹਰਿਆਣੇ ਦੇ ਵਿੱਚ ਦੀਪ ਸਿੱਧੂ ਦਾ ਕਤਲ ਹੋਇਆ। ਇਸ ਨੂੰ ਲੈ ਕੇ ਕਿਹਾ ਜਾ ਰਿਹਾ ਗਾ ਕਿ ਜਿਹੜੇ ਸਟੇਟ ਨੇ ਉਹ ਕਤਲ ਕਰਵਾ ਰਹੀ ਆ, ਏਜੰਸੀਆਂ ਨੇ ਕਿਤੇ ਨਾ ਕਿਤੇ ਉਹ ਕਤਲ ਕਰਵਾ ਰਹੀਆਂ ਨੇ। ਉਸ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਕਿ ਲਾਹੌਰ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਦਾ ਜਿਹੜਾ ਕਤਲ ਹੋ ਜਾਂਦਾ ਗਾ, ਅਵਤਾਰ ਸਿੰਘ ਖੰਡੇ ਦਾ ਕਤਲ ਹੋ ਜਾਂਦਾ ਗਾ, ਹਰਦੀਪ ਸਿੰਘ ਨਿੱਜਰ ਦਾ ਕਤਲ ਹੋ ਜਾਂਦਾ ਕਨੇਡਾ ਦੇ ਵਿੱਚ। ਹੁਣ ਕਨੇਡਾ ਦੇ ਵਿੱਚ ਹੀ ਹਰਦੀਪ ਸਿੰਘ ਨਿੱਜਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ ਆਪਾਂ ਰੁਖ ਕਰਦੇ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਦੋਂ ਹਰਦੀਪ ਸਿੰਘ ਨਿੱਜਰ ਤੇ ਹਮਲਾ ਹੋਇਆਗਾ ਤੇ ਉਦੋਂ ਆਪਣੇ ਦੋ ਦੇਸ਼ਾਂ ਦੇ ਜਿਹੜੇ ਕਨੇਡਾ ਤੇ ਆਪਣੇ ਜਿਹੜਾ ਭਾਰਤ ਦੇ ਵਿੱਚ ਕਾਫੀ ਤਣਾਅ ਵੱਧ ਗਿਆ ਸੀ। ਕਨੇਡਾ ਨੇ ਜਿਹੜਾ ਪਾਰਲੀਮੈਂਟ ਦੇ ਵਿੱਚ ਜਸਟਿਨ ਟਰੂਡੋ ਨੇ ਇਹ ਕਹਿ ਦਿੱਤਾ ਸੀ ਕਿ ਇਸ ਹਮਲੇ ਵਿੱਚ ਜਿਹੜਾ ਭਾਰਤ ਦਾ ਏਜੰਸੀਆਂ ਦਾ ਹੱਥ ਆ, ਜਾਣੀ ਕਿ ਜਿਹੜਾ ਏਜੰਸੀਆਂ ਨੇ ਭਾਰਤ ਦੀਆਂ ਰੌ ਵਰਗੀਆਂ ਉਹਨਾਂ ਦਾ ਹੱਥ ਆ। ਪਰ ਤੁਹਾਨੂੰ ਹੁਣ ਜਿਹੜੀ ਦੁਖਦਾਈ ਖਬਰ ਇੱਕ ਹੋਰ ਸਾਂਝੀ ਕਰਦੇ ਹਾਂ, ਭਾਈ ਹਰਦੀਪ ਸਿੰਘ ਨਿੱਜਰ ਦਾ ਕੋਈ ਸਾਥੀ ਦੱਸਿਆ ਜਾ ਰਿਹਾ ਸੀ ਰਾਜੂ ਨਾਮ ਦਾ, ਹੁਣ ਦੁਬਾਰਾ ਕਨੇਡਾ ਦੇ ਵਿੱਚ ਫੇਰ ਹਰਦੀਪ ਸਿੰਘ ਨਿੱਜਰ ਦੇ ਦੋਸਤ ਦੋਸਤੋਂ ਉੱਤੇ ਜਿਹੜਾ ਹਮਲਾ ਕਰ ਦਿੱਤਾ ਗਾ। ਹਾਲੇ ਪੂਰੀ ਜਾਣਕਾਰੀ ਆਉਣ ਦੇ ਵੇਰਵੇ ਨੇ ਕਿ ਹਮਲੇ ਦੇ ਵਿੱਚ ਜ਼ਖਮੀ ਜ਼ਰੂਰ ਦੱਸਿਆ ਜਾ ਰਿਹਾ ਕਿ ਰਾਜੂ ਨਾਮ ਦਾ ਜਿਹੜਾ ਕੋਈ ਨੌਜਵਾਨ ਸੀ, ਜਿਹੜਾ ਹਰਦੀਪ ਸਿੰਘ ਨਿੱਜਰ ਦਾ ਖਾਸ ਸਾਥੀ ਦੱਸਿਆ ਜਾ ਰਿਹਾ ਹੈਗਾ। ਪਰ ਹਾਲੇ ਜਿਹੜੀ ਸਾਡੇ ਸੂਤਰਾਂ ਮੁਤਾਬਕ ਜਾਣਕਾਰੀ ਆਈ ਆ, ਅਜੇ ਪਤਾ ਨਹੀਂ ਲੱਗ ਸਕਿਆ ਜਾਂ ਜਿਹੜਾ ਰਾਜੂ ਦਾ ਜਿਹੜਾ ਹਮਲਾ ਕੀਤਾ ਗਾ, ਰਾਜੂ ਉੱਤੇ ਹਮਲੇ ਕਰਨ ਵਾਲੇ ਕੌਣ ਲੋਕ ਨੇ ਤੇ ਕਿੰਨੀ ਕੁ ਅਜੇ ਜਿਹੜੀਆਂ ਸੱਟਾਂ ਨੇ ਜਿਹੜੀਆਂ ਉਹ ਲੱਗੀਆਂ ਨੇ। ਤੇ ਇਹ ਦੱਸਿਆ ਜਾ ਰਿਹਾ ਕਿ ਵੈਪਨ ਦੇ ਨਾਲ ਜਿਹੜਾ ਕਨੇਡਾ ਦੀ ਧਰਤੀ ਉੱਤੇ ਦੁਬਾਰੇ ਭਾਈ ਹਰਦੀਪ ਸਿੰਘ ਨਿੱਜਰ ਦੇ ਸਾਥੀ ਤੇ ਰਾਜੂ ਤੇ ਜਿਹੜਾ ਹਮਲਾ ਕਰ ਦਿੱਤਾ ਗਾ। ਇਹ ਦੋ ਵੱਡੀਆਂ ਘਟਨਾਵਾਂ ਜੁੜ ਚੁੱਕੀਆਂ ਨੇ, ਕਿਉਂਕਿ ਪਹਿਲਾਂ ਜਿਹੜਾ ਹਰਦੀਪ ਸਿੰਘ ਨਿੱਜਰ ਆ ਗੁਰਦੁਆਰੇ ਦਾ ਪ੍ਰਧਾਨ ਸੀ ਉੱਥੇ, ਉਹਨੂੰ ਜਿਹੜਾ ਆਪਣੀ ਗੱਡੀ ਜਦੋਂ ਚਲਾਉਂਦਾ ਤੇ ਉਦੋਂ ਜਿਹੜੇ ਅਣਪਛਾਤੇ ਜਿਹੜੇ ਲੋਕ ਆਉਂਦੇ ਆ ਤੇ ਉਹਦੇ ਗੋਲੀਆਂ ਮਾਰ ਕੇ ਚਲੇ ਜਾਂਦੇ ਤੇ ਹਰਦੀਪ ਸਿੰਘ ਨਿੱਜਰ ਦੀ ਜਿਹੜੀ ਮੌਕੇ ਤੇ ਜਿਹੜੀ ਮੌਤ ਹੋ ਗਈ ਸੀ। ਪਰ ਅੱਜ ਜਿਹੜੀ ਇੱਕ ਹੋਰ ਵੱਡੀ ਅਪਡੇਟ ਆ, ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਨੇਡਾ ਦੀ ਧਰਤੀ ਤੋਂ ਕਿ ਭਾਈ ਹਰਦੀਪ ਸਿੰਘ ਨਿੱਜਰ ਆ ਜਿਹੜਾ ਕਿ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਸੀ, ਉਹਨਾਂ ਦਾ ਇੱਕ ਸਾਥੀ ਆ ਰਾਜੂ, ਉਹ ਤੇ ਜਿਹੜਾ ਕੁਝ ਅਣਪਛਾਤੇ ਲੋਕਾਂ ਵੱਲੋਂ ਜਿਹੜਾ ਹਮਲਾ ਕੀਤਾ ਗਿਆ। ਹਮਲੇ 'ਚ ਅਜੇ ਦੱਸਿਆ ਜਾ ਰਿਹਾ ਕਿ ਉਹ ਜ਼ਖਮੀ ਨੇ, ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਨੇ। ਤੇ ਇਹ ਬਹੁਤ ਮੰਦਭਾਗੀ ਖਬਰ ਆ, ਕਿਉਂਕਿ ਜਿਹੜੀਆਂ ਸਿਲਸਿਲਾ ਹੈਗਾ ਲਗਾਤਾਰ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ, ਆਖਰ ਸਿੱਖਾਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈਗਾ? ਚਾਹੇ ਉਹ ਕਨੇਡਾ ਦੀ ਧਰਤੀ ਹੋਵੇ, ਚਾਹੇ ਅਮਰੀਕਾ ਦੀ ਧਰਤੀ ਹੋਵੇ, ਚਾਹੇ ਪਾਕਿਸਤਾਨ ਦੀ ਹੋਵੇ, ਜਾਂ ਇੰਗਲੈਂਡ ਯੂਕੇ ਦੀ ਹੋਵੇ, ਜਾਂ ਭਾਰਤ ਦੀ ਹੋਵੇ, ਜਾਂ ਪੰਜਾਬ ਦੀ ਹੋਵੇ, ਇਹਨਾਂ ਸਟੇਟਾਂ ਦੇ ਵਿੱਚ ਕਿਉਂ ਜਿਹੜੇ ਸਿੱਖ ਨੌਜਵਾਨਾਂ ਦਾ ਲਗਾਤਾਰ ਪਿਛਲੇ ਦੋ ਸਾਲਾਂ ਤੋਂ, ਆਪਾਂ ਕਹਿ ਲਈਏ ਪਿਛਲੇ ਦੋ ਸਾਲਾਂ ਤੋਂ ਜਿਹੜਾ ਮਿੱਥ ਕੇ ਕਤਲ ਕੀਤੇ ਜਾ ਰਹੇ ਨੇ। ਮੈਂ ਪਹਿਲਾਂ ਦੱਸਿਆ ਕਿ ਪੰਜਾਬ ਦੇ ਵਿੱਚ ਸਿੱਧੂ ਮੂਸੇਵਾਲੇ ਨੂੰ ਸਰੇਆਮ ਜਿਹੜਾ ਗੋਲੀਆਂ ਦੇ ਨਾਲ ਭੁੰਨ ਦਿੱਤਾ ਸੀ। ਸੰਦੀਪ ਅੰਬੀਆ ਕਬੱਡੀ ਦਾ ਬਹੁਤ ਉੱਘਾ ਜਿਹੜਾ ਖਿਡਾਰੀ ਸੀ, ਉਹਦਾ ਵੀ ਇਹੀ ਕਤਲ ਕਰ ਦਿੱਤਾ ਸੀ। ਉਸ ਤੋਂ ਪਹਿਲਾਂ ਜਿਹੜਾ ਭਾਈ ਦੀਪ ਸਿੱਧੂ ਜਿਹੜਾ ਸਾਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹ ਆਪਣੀ ਐਸ਼ੋ ਆਰਾਮ ਦੀ ਜ਼ਿੰਦਗੀ ਛੱਡ ਕੇ ਜਿਹੜਾ ਪੰਜਾਬ ਦੀ ਧਰਤੀ ਤੇ ਆਇਆ ਤੇ ਕਿਸਾਨੀ ਸੰਘਰਸ਼ ਮੋਰਚੇ ਵਿੱਚ ਹੀ ਬਹੁਤ ਵੱਡਾ ਯੋਗਦਾਨ ਪਾਇਆ, ਤੇ ਪਰ ਉਸ ਦਾ ਵੀ ਜਿਹੜਾ ਇੱਕ ਐਕਸੀਡੈਂਟ ਦਾ ਬਹਾਨਾ ਦੇ ਕੇ ਜਿਹੜਾ ਉਹਦਾ ਕਤਲ ਕੀਤਾ ਗਿਆ। ਜਿਹੜੇ ਸਾਰੇ ਕਾਤਲਾਂ ਦੀ ਲੜੀ ਆ, ਇਹਦੇ ਪਿੱਛੇ ਹੁਣ ਕੌਣ ਆ? ਬੇਸ਼ੱਕ ਕਨੇਡਾ ਵੱਲੋਂ ਤਾਂ ਜਿਹੜਾ ਕਿਹਾ ਗਿਆ ਸੀ ਕਿ ਰਾਅ ਏਜੰਸੀ ਵੱਲੋਂ ਜਿਹੜਾ ਇਹ ਕਤਲ ਕੀਤਾ ਗਿਆ ਗਾ। ਜਿਹੜੇ ਭਾਰਤ ਦੇ ਨੇ ਤਿੰਨ ਜਿਹੜੇ ਚਾਰ ਨੌਜਵਾਨ ਨੇ, ਉਹ ਦੱਸੇ ਜਾ ਰਹੇ ਨੇ ਕਿ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਹੋਇਆਗਾ, ਪਰ ਭਾਰਤ ਦਾ ਜਿਹੜਾ ਪ੍ਰਧਾਨ ਮੰਤਰੀ ਸੀ ਨਰਿੰਦਰ ਮੋਦੀ, ਉਹਦੇ ਵੱਲੋਂ ਜਿਹੜਾ ਲਗਾਤਾਰ ਇਹ ਕਿਹਾ ਜਾ ਰਿਹਾ ਸੀ ਕਿ ਭਾਰਤ ਦਾ ਕੋਈ ਇਹਦੇ ਵਿੱਚ ਹੱਥ ਨਹੀਂ, ਕੋਈ ਇਹਦੇ ਵਿੱਚ ਸਬੂਤ ਨਹੀਂ। ਪਰ ਜਸਟਿਨ ਟਰੂਡੋ ਨੇ ਇਹ ਕਹਿ ਦਿੱਤਾ ਕਿ ਸਾਡੇ ਕੋਲੇ ਸਾਰੇ ਸਬੂਤ ਨੇ ਕਿ ਭਾਰਤ ਦੇ ਜਿਹੜਾ ਏਜੰਸੀਆਂ ਵੱਲੋਂ ਇਹ ਕਾਰਾ ਕੀਤਾ ਗਿਆ ਗਾ। ਪਰ ਫਿਲਹਾਲ ਜਿਹੜੀ ਇਹ ਦੁਖਦਾਈ ਘਟਨਾ ਗੀ, ਚਾਹੇ ਉਹ ਕਿਸੇ ਵੀ ਦੇਸ਼ ਦੀ ਧਰਤੀ ਤੇ ਹੋਵੇ, ਚਾਹੇ ਪੰਜਾਬ ਹੋਵੇ, ਚਾਹੇ ਪੂਰਾ ਭਾਰਤ ਹੋਵੇ, ਕਨੇਡਾ ਹੋਵੇ, ਅਮਰੀਕਾ ਹੋਵੇ, ਸਾਡਾ ਮੁਲਕ ਸਾਡਾ ਚੜ੍ਹਦਾ ਲਹਿੰਦਾ ਪੰਜਾਬ ਹੋਵੇ, ਤੇ ਚਾਹੇ ਕਿਸੇ ਵੀ ਮੁਲਕ ਦੇ ਵਿੱਚ ਹੋਵੇ, ਨਿਹੱਥੇ ਤੇ ਜੇ ਉਹ ਵਾਰ ਹੁੰਦਾ ਗਾ ਤੇ ਉਹਨੂੰ ਗੋਲੀਆਂ ਮਾਰ ਦੇ ਕੇ ਜਿਹੜਾ ਉਹਨੂੰ ਸ਼ਹੀਦ ਕਰ ਦਿੰਦੇ ਆ, ਉਹਨੂੰ ਜਾਨੋਂ ਮਾਰ ਦਿੰਦੇ ਆ। ਇਹ ਕੋਈ ਤਰੀਕਾ ਨਹੀਂ। ਇੱਕ ਪਾਸੇ ਕਹਿੰਦੇ ਆ ਕਿ ਦੇਸ਼ਾਂ ਦੇ ਵਿੱਚ ਡੈਮੋਕ੍ਰੇਸੀ ਆ ਜੀ, ਡੈਮੋਕ੍ਰੇਸੀ ਦੇ ਨਾਂ ਤੇ ਤੁਸੀਂ ਉਹ ਕਰੋ। ਇੱਥੇ ਕੋਈ ਡੈਮੋਕ੍ਰੇਸੀ ਨਹੀਂ, ਕੋਈ ਨਹੀਂ ਜਿਹੜਾ ਜੀ ਕਰਦਾ ਉਹਦਾ ਕਤਲ ਕੀਤਾ ਜਾਂਦਾ ਗਾ। ਇਹ ਬਹੁਤ ਵੱਡਾ ਆਪਣੇ ਆਪ ਦੇ ਵਿੱਚ ਇੱਕ ਮਾਇਨੇ ਰੱਖਦੀ ਇਹ ਖਬਰ ਕਿ ਜਿਹੜਾ ਹੁਣ ਦੁਬਾਰਾ ਭਾਈ ਹਰਦੀਪ ਸਿੰਘ ਨਿੱਜਰ ਦੇ ਦੋਸਤ ਜਿਹੜਾ ਹਮਲਾ ਹੋਇਆਗਾ, ਉਹ ਬਹੁਤ ਹੀ ਘਟੀਆ ਤੇ ਨਿੰਦਣਯੋਗ ਆ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।